ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਅਚਾਰ। ਪਿਆਜ਼ਾਂ ਦਾ ਸੈਲਡ ਤਾਂ ਤੁਸੀਂ ਬਹੁਤ ਖਾਧਾ ਹੋਣਾ ਹੈ, ਸਿਰਕੇ ਵਾਲਾ ਖਾਧਾ ਹੋਣਾ ਜਾਂ ਸਿੰਪਲ ਜਿਹੜਾ ਹੈਗਾ ਸੈਲਡ ਖਾਧਾ ਹੋਣਾ। ਅੱਜ ਜਿਹੜਾ ਅਸੀਂ ਬਣਾ ਕੇ ਤਿਆਰ ਕਰਾਂਗੇ ਆ, ਉਹ ਹੈਗਾ ਪਿਆਜ਼ਾਂ ਦਾ ਅਚਾਰ। ਇਹਨੂੰ ਤੁਸੀਂ ਕਿਤੇ ਬਾਹਰ ਜਾਣਾ ਹੋਵਾ, ਟ੍ਰਿਪ ਤੇ ਜਾਣਾ ਹੋਵਾ, ਇਹਨੂੰ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਤੁਹਾਨੂੰ ਸਮਝ ਨਹੀਂ ਲੱਗਦੀ ਹੈਗੀ ਕਿ ਨਾਲ ਅਸੀਂ ਕੀ ਲੈ ਕੇ ਜਾਈਏ ਜਿਹੜਾ ਬਣਾਉਣ 'ਚ ਵੀ ਆਸਾਨ ਹੋਵਾ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੋਵਾ। ਇਹ ਜਿਹੜਾ ਅਚਾਰ ਹੈ, ਇੱਕ ਮਿੰਟੋ ਸਕਿੰਟੀ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ, ਤੇ ਇੱਕ ਅਲੱਗ ਫਲੇਵਰ ਦਾ ਅਚਾਰ ਹੈ। ਪਿਆਜ਼ਾਂ ਦੀ ਜਿਹੜੀ ਹੈਗੀ ਆਪਾਂ ਇਸ ਤਰ੍ਹਾਂ ਦੀ ਕਟਿੰਗ ਕਰ ਲਈ ਹੈ ਤੇ ਇਹਨਾਂ ਨੂੰ ਧੋ ਕੇ ਐਨ ਬਿਲਕੁਲ ਸਾਫ਼ ਜਿਹੜਾ ਕਰ ਲੈਣਾ, ਪਾਣੀ ਬਿਲਕੁਲ ਇਹਨਾਂ ਵਿੱਚ ਨਹੀਂ ਰਹਿਣਾ ਚਾਹੀਦਾ ਹੈਗਾ। ਇਹਨਾਂ ਦੇ ਤੁਸੀਂ ਗੋਲ ਜਿਹੜੇ ਹੈਗੇ ਲੱਛੇ ਵੀ ਬਣਾ ਸਕਦੇ ਹੋ ਜਾਂ ਇਸ ਤਰ੍ਹਾਂ ਜਿਹੜੀ ਹੈਗੀ ਹੈ ਲੰਬੀ ਲੰਬੀ ਵੀ ਇਹਨਾਂ ਦੀ ਜਿਹੜੀ ਕਟਿੰਗ ਕਰ ਸਕਦੇ ਹੋ। ਉਹ ਤੁਸੀਂ ਆਪਣੇ ਮੁਤਾਬਕ ਇਹਨੂੰ ਜਿਹੜਾ ਹੈਗਾ ਅਚਾਰ ਨੂੰ ਬਣਾ ਸਕਦੇ ਹੋ। ਗਰਮੀ ਦਾ ਮੌਸਮ ਹੈ ਜਿਸ ਤਰ੍ਹਾਂ, ਹੁਣ ਗੈਸ ਅੱਗੇ ਕਿਚਨ 'ਚ ਵੜਨਾ ਬਹੁਤ ਮੁਸ਼ਕਲ ਹੈ, ਸਬਜ਼ੀਆਂ ਬਣਾਉਣੀਆਂ ਬਹੁਤ ਔਖੀਆਂ ਹੈ। ਇਹ ਅੱਜ ਜਿਹੜੀ ਹੁਣ ਅਸੀਂ ਵੀਡੀਓ ਕੁਝ ਲੈ ਕੇ ਆਂਦੇ ਆ ਆਪਾਂ, ਜਿਹੜੀਆਂ ਹੈਗੀਆਂ ਬਹੁਤ ਜਲਦੀ ਜਿਹੜੀ ਬਣਨ ਵਾਲੀਆਂ ਹੈਗੀਆਂ, ਸਬਜ਼ੀ ਹੋ ਗਈ, ਅਚਾਰ ਹੋ ਗਿਆ, ਜੋ ਚਟਣੀ ਹੋ ਗਈ, ਮਿੰਟਾਂ ਸਕਿੰਟਾਂ ਵਿੱਚ ਬਣਨ ਵਾਲੀਆਂ। ਅਸੀਂ ਕਿੰਨੀਆਂ ਵੀਡੀਓ ਜਿਹੜੀਆਂ ਹੈਗੀਆਂ ਅਸੀਂ ਬਣਾਈਆਂ ਵੇ, ਤਾਂ ਕਿ ਸਾਨੂੰ ਜਿਹੜਾ ਹੈਗਾ ਕਿਚਨ ਵਿੱਚੋਂ ਖੜਨਾ ਬਹੁਤਾ ਟਾਈਮ ਨਾ ਲੱਗਾ ਤੇ ਮਿੰਟੋ ਸਕਿੰਟਾਂ ਵਿੱਚ ਜਿਹੜੀ ਹੈਗੀ ਸਾਡੀ ਸਬਜ਼ੀ, ਜੋ ਵੀ ਚੀਜ਼ ਅਸੀਂ ਆਪਾਂ ਬਣਾਉਂਦੇ ਆ ਤੇ ਬਹੁਤ ਹੀ ਜਲਦੀ ਜਿਹੜੀ ਹੈਗੀ ਬਣ ਕੇ ਤਿਆਰ ਹੋ ਜਾਵਾ ਹੈ। ਇਸ ਅਚਾਰ ਨੂੰ ਤੁਸੀਂ ਟਿਫਨ ਵਿੱਚ ਵੀ, ਸਕੂਲ ਦੇ ਬੱਚਿਆਂ ਨੂੰ ਟਿਫਨ ਵਿੱਚ ਵੀ ਪਾ ਸਕਦੇ ਹੋ, ਜਾਂ ਕਿਤੇ ਬਾਹਰ ਜਾਣਾ ਹੋਵੇ ਤਾਂ ਕੋਲ ਵੀ ਲੈ ਜਾ ਸਕਦੇ ਹੋ। ਪਰੌਂਠੀ ਨਾਲ ਵੀ ਖਾ ਸਕਦੇ ਹੋ ਤੇ ਚਾਵਲਾਂ ਨਾਲ ਵੀ ਖਾ ਸਕਦੇ ਹੋ। ਉਹ ਤੁਹਾਡੇ ਉੱਪਰ ਡਿਪੈਂਡ ਹੈ ਤੁਸੀਂ ਕਿਸ ਚੀਜ਼ ਨਾਲ ਇਹਨੂੰ ਖਾਣਾ ਹੈ। ਤੇ ਹਰੇਕ ਚੀਜ਼ ਨਾਲ ਜਿਹੜਾ ਇਹ ਅਚਾਰ ਹੈਗਾ ਬਹੁਤ ਵਧੀਆ ਲੱਗਦਾ ਹੈ। ਇੱਕ ਸੈਲਡ ਦਾ ਸੈਲਡ ਹੈਗਾ, ਇਹ ਅਚਾਰ ਦਾ ਜਿਹੜਾ ਹੈਗਾ ਅਚਾਰ ਹੈ। ਜਿਹੜੇ ਸਾਨੂੰ ਇਹਦੇ ਅਚਾਰ ਦੇ ਲਈ ਹੈਗੇ ਮਸਾਲੇ ਚਾਹੀਦੇ, ਉਹ ਆਪਾਂ ਦੇਖ ਲੈਂਦੇ ਆਪਾਂ। ਜਿਹੜੇ ਮਸਾਲੇ ਲੈਣੇ ਉਹ ਆਪਾਂ ਬਹੁਤੇ ਜ਼ਿਆਦਾ ਨਹੀਂ ਲੈਣੇ ਆ, ਜਿਹੜੇ ਆਪਾਂ ਨੋਰਮਲ ਜੇ ਘਰ ਵਿੱਚ ਸਾਡੇ ਪਏ ਹੁੰਦੇ, ਉਹੀ ਮਸਾਲਿਆਂ ਨਾਲ ਜਿਹੜਾ ਹੈਗਾ ਅਸੀਂ ਅਚਾਰ ਬਣਾ ਕੇ ਤਿਆਰ ਕਰ ਲੈਣਾ। ਇਹਦੇ ਲਈ ਹੈਗੇ ਲਾਲ ਮਿਰਚ ਪਾਊਡਰ ਲਿਆ ਹੈ, ਨਮਕ ਲਿਆ ਹੈ, ਹਲਦੀ ਤੇ ਕਾਲਾ ਨਮਕ, ਧਨੀਆ ਪਾਊਡਰ ਤੇ ਆਮਚੂਰ ਪਾਊਡਰ। ਇਹ ਆਪਾਂ ਜਿਹੜੇ ਹੈਗੇ ਆ ਛੇ ਕੁ ਮਸਾਲੇ ਲੈਣੇ ਆ ਤੇ ਇਹਨਾਂ ਦੇ ਨਾਲ ਜਿਹੜਾ ਹੈਗਾ ਅਚਾਰ ਬਣ ਕੇ ਤਿਆਰ ਹੋ ਜਾਂਦਾ ਹੈ। ਹੁਣ ਸਾਰੇ ਜਿਹੜੇ ਮਸਾਲੇ ਹੈਗੇ ਆਪਾਂ ਪਿਆਜ਼ਾਂ ਵਿੱਚ ਜਿਹੜੇ ਹੈਗੇ ਆ ਪਾ ਲੈਣੇ ਆ।
ਹੁਣ ਜਿਹੜਾ ਹੈਗਾ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਮਸਾਲੇ ਨੂੰ ਮਿਕਸ ਕਰ ਲੈਣਾ, ਕਿ ਜਿਹੜਾ ਮਸਾਲਾ ਹੈਗਾ ਸਾਰਾ ਸਾਡਾ ਪਿਆਜ਼ਾਂ ਦੇ ਨਾਲ ਐਨ ਕਵਰ ਹੋ ਜਾਵਾ ਇਹ। ਮੈਂ ਪਿਆਜ਼ ਪਹਿਲਾਂ ਜਿਹੜੇ ਹੈਗੇ ਇਸ ਲਈ ਕਟਿੰਗ ਕਰਕੇ ਰੱਖ ਲੈਂਦੀ ਕਿ ਜਿਹੜੀ ਸਾਡੀ ਵੀਡੀਓ ਹੈਗੀ ਹੈ ਜਿੰਨੀ ਛੋਟੀ ਹੋ ਸਕੇ ਉਨੀ ਛੋਟੀ ਬਣ ਜਾਵਾ ਇਹ। ਨਹੀਂ ਬਹੁਤ ਜ਼ਿਆਦਾ ਅਸੀਂ ਵਿੱਚ ਕਟਿੰਗ ਕਰਾਂਗੇ ਤਾਂ ਲੰਬੀ ਵੀਡੀਓ ਬਣ ਜਾਂਦੀ ਹੈ। ਇਸ ਲਈ ਮੈਂ ਪਹਿਲਾਂ ਜਿਹੜੇ ਹੈਗੇ ਆ ਜੋ ਵੀ ਸਬਜ਼ੀਆਂ ਦੀ ਹੁੰਦੀ ਕਟਿੰਗ ਕਰਕੇ ਪਹਿਲਾਂ ਹੀ ਰੱਖ ਲੈਂਦੀ ਹੈ। ਸਾਡੇ ਜਿਹੜੇ ਪਿਆਜ਼ ਹੈਗੇ ਐਨ ਮਸਾਲੇ ਦੇ ਨਾਲ ਇਹ ਕਵਰ ਹੋ ਜਾਣੇ ਚਾਹੀਦੇ ਹੈਗੇ। ਇਹਨੂੰ ਤੁਸੀਂ ਜਿਹੜਾ ਹੈਗਾ ਇਹ ਅਚਾਰ ਨੂੰ 5 ਤੋਂ 6 ਦਿਨਾਂ ਤੱਕ ਜਿਹੜਾ ਹੈਗਾ ਸਟੋਰ ਕਰਕੇ ਇਹਨੂੰ ਰੱਖ ਸਕਦੇ ਹੋ। ਇਹਨੂੰ ਇੱਕ ਬਹੁਤ ਹੀ ਵਧੀਆ ਜਿਹੜਾ ਹੈਗਾ ਅਲੱਗ ਫਲੇਵਰ ਦਾ ਇਹ ਅਚਾਰ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਦੇਖ ਸਕਦੇ ਇਹਦੇ ਲਈ ਬਹੁਤਾ ਕੁਛ ਝੰਜਟ ਨਹੀਂ ਕਰਨੇ ਪੈਂਦੇ ਹੈਗੇ ਆ ਤੇ ਬਹੁਤ ਜਲਦੀ ਜਿਹੜਾ ਹੈਗਾ ਇਹ ਬਣ ਜਾਂਦਾ ਇਹ। ਜਿਹੜੀ ਕਟਿੰਗ ਕਰਨੀ ਤੁਸੀਂ ਗੋਲ ਵੀ ਕਟਿੰਗ ਕਰ ਸਕਦੇ ਹੋ। ਮੈਂ ਪਹਿਲਾਂ ਦੱਸਿਆ, ਜੇ ਤੁਸੀਂ ਗੋਲ ਕਟਿੰਗ ਪਸੰਦ ਕਰਦੇ ਹੋ ਤਾਂ ਗੋਲ ਕਟਿੰਗ ਕਰਕੇ ਉਹਦੇ ਇਸ ਤਰ੍ਹਾਂ ਲੱਛੇ ਬਣਾ ਲਓ ਜਾਂ ਇਸ ਤਰ੍ਹਾਂ ਤੁਸੀਂ ਬਣਾ ਲਓ। ਪਿਆਜ਼ ਤਾਂ ਦੇਖੋ ਸਾਰੇ ਜਿਹੜੇ ਹੈਗੇ ਮਸਾਲੇ ਨਾਲ ਸਾਡੇ ਕਵਰ ਹੋ ਗਏ ਆ। ਹੁਣ ਅਸੀਂ ਇੱਕ ਜਿਹੜਾ ਇਹਨੂੰ ਤੜਕਾ ਲਾਣਾ, ਹਲਕਾ ਜਿਹਾ ਇੱਕ ਤੜਕਾ ਲਾ ਲੈਣਾ ਹੈ। ਜਿਹੜਾ ਅਸੀਂ ਇਹਨੂੰ ਤੜਕਾ ਲਾਣਾ, ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਣਾ ਇਹ। ਬਸ ਕੜਛੀ, ਇੱਕ ਕੜਛੀ ਜਿਹੜੇ ਹੈਗਾ ਸਰ੍ਹੋਂ ਦਾ ਤੇਲ ਪਾ ਲੈਣਾ। ਜ਼ਿਆਦਾ ਤੇਲ ਨਹੀਂ ਪਾਉਣਾ ਹੈਗਾ ਕਿ ਜਿਹੜਾ ਸਾਡਾ ਅਚਾਰ ਹੈਗਾ ਪਿਆਜ਼ਾਂ ਦਾ, ਇਹਦੇ 'ਚ ਤੇਲ ਹੀ ਤੇਲ ਨਜ਼ਰ ਆਵਾ। ਬਸ ਹਲਕਾ ਜਿਹਾ ਜਿਹੜਾ ਹੈਗਾ ਇੱਕ ਕੜਛੀ ਜਿਹੜੀ ਹੈਗੀ ਤੇਲ ਦੀ ਆਪਾਂ ਪਾ ਲੈਣੀ ਹੈ। ਜੇ ਅਸੀਂ ਇਸ ਤਰ੍ਹਾਂ ਸਰ੍ਹੋਂ ਦੇ ਤੇਲ ਦਾ ਇਹਨੂੰ ਤੜਕਾ ਨਹੀਂ ਲਾਵਾਂਗੇ, ਜਿਸ ਤਰ੍ਹਾਂ ਮਸਾਲੇ ਨਾਲ ਰੱਖਿਆ ਹੋਇਆ ਹੈ, ਤੇ ਅਸੀਂ ਜੇ ਇਸੇ ਤਰ੍ਹਾਂ ਖਾਣਾ ਹੋਵਾ ਤਾਂ ਜਿਹੜਾ ਹੈਗਾ ਇਹ ਸੈਲਡ ਦੀ ਤਰ੍ਹਾਂ ਇਹ ਟੇਸਟ ਦੇਵੇਗਾ ਇਹ। ਜੇ ਅਸੀਂ ਇਹਨੂੰ ਹਲਕਾ ਜਿਹਾ ਇੱਕ ਸਰ੍ਹੋਂ ਦੇ ਤੇਲ ਦਾ ਤੜਕਾ ਲਾਵਾਂਗੇ ਤਾਂ ਇਹ ਅਚਾਰ ਦਾ ਫਲੇਵਰ ਵੀ ਇਹ ਦਊਗਾ ਇਹ। ਇਹ ਤੁਹਾਡੇ ਪਰ ਡਿਪੈਂਡ ਕਰਦਾ, ਤੁਸੀਂ ਇਸ ਤਰ੍ਹਾਂ ਮਸਾਲੇ ਵਾਲੇ ਜਿਹੜਾ ਹੈਗਾ ਸੈਲਡ ਦੇ ਰੂਪ ਵਿੱਚ ਖਾਣਾ ਚਾਹੁੰਦੇ ਹੋ ਜਾਂ ਇਹਨੂੰ ਅਚਾਰ ਬਣਾ ਕੇ ਖਾਣਾ ਚਾਹੁੰਦੇ ਹੋ। ਹੁਣ ਕਰਦੇ ਆ ਗੈਸ ਔਨ। ਜਿਹੜਾ ਤੇਲ ਹੈਗਾ ਇਹਨੂੰ ਐਨ ਫੁੱਲ ਗਰਮ ਕਰ ਲੈਣਾ ਕਿ ਜਿਹੜਾ ਇਹ ਸਰ੍ਹੋਂ ਦਾ ਤੇਲ ਹੁੰਦਾ ਇਹਦੇ ਵਿੱਚ ਕੜੱਤਣ ਕਾਫੀ ਹੁੰਦੀ ਹੈ, ਇਸ ਲਈ ਇਹਨੂੰ ਐਨ ਜਦ 'ਚ ਧੂੰਆਂ ਨਿਕਲਣ ਲੱਗ ਪੈਣਾ, ਜਿਹੜੇ ਅਸੀਂ ਮਸਾਲੇ ਪਾਣੇ ਆ ਬਾਅਦ ਵਿੱਚ ਉਹ ਗਰਮ ਹੋਣ ਤੋਂ ਬਾਅਦ ਹੀ ਪਾਣੇ ਆ ਅਸੀਂ, ਨਹੀਂ ਇਹ ਕੱਚੇਪਨ ਦਾ ਜਾਂ ਹਬਕਾਉਣ ਲੱਗ ਪੈਂਦਾ। ਜਿਹੜਾ ਤੇਲ ਫੁੱਲ ਗਰਮ ਨਾ ਹੋਵਾ ਤਾਂ ਕੱਚੇਪਨ ਦਾ ਬਹੁਤ ਜ਼ਿਆਦਾ ਹਬਕਾ ਆਉਂਦਾ ਹੈ। ਤੁਸੀਂ ਦੇਖ ਸਕਦੇ ਆ ਜਿਹੜਾ ਤੇਲ ਸਾਡਾ ਗਰਮ ਹੈ, ਐਨ ਫੁੱਲ ਗਰਮ ਹੋ ਗਿਆ। ਹੁਣ ਅਸੀਂ ਜਿਹੜਾ ਹੈਗਾ ਤੜਕਾ ਪੈਨ ਆਪਾਂ ਗੈਸ ਤੋਂ ਥੱਲਾ ਉਤਾਰ ਲਿਆ। ਹੁਣ ਇਹਦੇ ਵਿੱਚ ਜਿਹੜਾ ਹੈਗਾ ਇੱਕ ਚਮਚਾ ਅਸੀਂ ਜੀਰਾ ਪਾ ਦੇਣਾ ਹੈ। ਇੱਕ ਚਮਚਾ, 1 ਤੇ 1.5 ਚਮਚਾ ਜਿਹੜੇ ਹੈਗੀ ਮਿੱਠੀ ਸੌਂਫ ਪਾ ਲੈਣੀ ਹੈ।
ਤੇ ਅੱਧਾ ਕੁ ਚਮਚਾ ਜਿਹੜਾ ਹੈਗਾ ਰਾਈ ਪਾ ਦੇਣੀ ਹੈ ਤੇ 1 ਚਮਚਾ ਜਿਹੜਾ ਹੈਗਾ ਆਪਾਂ ਕਲੌਂਜੀ ਪਾ ਦੇਣੀ ਹੈ ਤੇ ਬਾਅਦ ਵਿੱਚ ਜਿਹੜੀ ਹੈਗੀ ਹੈ ਹਿੰਗ ਪਾ ਦੇਣੀ ਹੈ। ਜਿਹੜਾ ਤੜਕਾ ਹੈਗਾ ਹਿੰਗ ਦਾ ਤੜਕਾ ਬਣਾਇਆ ਤੇ ਇੱਕ ਬਹੁਤ ਇਹਨੂੰ ਜਿਹੜਾ ਅਚਾਰ ਦਾ ਇਹ ਫਲੇਵਰ ਦਊਗਾ ਇਹ। ਹੁਣ ਇਸ ਤੜਕੇ ਨੂੰ ਆਪਾਂ ਅਚਾਰ ਵਿੱਚ ਪਾ ਦਿੰਦੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਹੈ। ਹੁਣ ਜਿਹੜਾ ਦੇਖਾ ਬਣ ਕੇ ਸਾਡਾ ਬਣ ਗਿਆ ਹੁਣ ਇਹ ਪਿਆਜ਼ਾਂ ਦਾ ਅਚਾਰ। ਦੇਖੋ ਕਿੰਨੀ ਜਲਦੀ ਆਸਾਨ ਜਿਹੇ ਤਰੀਕੇ ਨਾਲ ਬਣ ਜਾਂਦਾ, ਬਹੁਤਾ ਟਾਈਮ ਨਹੀਂ ਲੱਗਦਾ ਹੈਗਾ ਇਹ। ਜੇ 6 ਤੋਂ 7 ਕੁ ਮਿੰਟ ਵਿੱਚ ਇਹ ਬਣ ਜਾਂਦਾ ਹੈ। ਉਹ ਵੀ ਵਿੱਚ ਕਟਿੰਗ ਕੁਟਿੰਗ ਕਰਨੀ ਹੈ ਤਾਂ ਇੰਨਾ ਕੁ ਟਾਈਮ ਲੱਗਦਾ ਹੈ, ਨਹੀਂ ਤਾਂ ਹੋਰ ਵੀ ਘੱਟ। ਜਿਸ ਤਰ੍ਹਾਂ ਮੈਂ ਵੀਡੀਓ ਬਣਾਈ ਹੈ ਇਹ ਤਾਂ ਬਹੁਤ ਜ਼ਿਆਦਾ ਜਿਹੜਾ ਘੱਟ ਜ਼ਿਆਦਾ ਟਾਈਮ ਲੱਗ ਜਾਂਦਾ, ਨਹੀਂ ਤਾਂ ਜੇ ਅਸੀਂ ਆਪਾਂ ਬਣਾਉਣਾ ਘਰ ਵਿੱਚ ਨੋਰਮਲ ਜੇ ਬਣਾਉਂਦੇ ਆ ਤਾਂ 5 ਤੋਂ 6 ਮਿੰਟ ਵਿੱਚ ਜਿਹੜਾ ਹੈਗਾ ਇਹ ਅਚਾਰ ਬਣ ਕੇ ਤਿਆਰ ਹੋ ਜਾਂਦਾ ਹੈ। ਬਿਲਕੁਲ ਹੁਣ ਸਾਡਾ ਜਿਹੜਾ ਹੈਗਾ ਤਿਆਰ ਹੈ ਅਚਾਰ ਬਣ ਕੇ। ਇੱਕ ਵਾਰ ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਵਧੀਆ ਬਣਦਾ। ਦੇਖ ਲਓ, ਮਿੰਟਾਂ ਸਕਿੰਟਾਂ ਵਿੱਚ ਬਣ ਕੇ ਇਹ ਤਿਆਰ ਹੋ ਗਿਆ ਇਹ। ਤੁਸੀਂ ਵੀ ਇੱਕ ਵਾਰ ਇਹਨੂੰ ਜ਼ਰੂਰ ਟਰਾਈ ਕਰਿਓ ਹੈਗਾ। ਜੇ ਸਬਜ਼ੀ ਖਾਣ ਨੂੰ ਰੂਹ ਨਹੀਂ ਕਰਦੀ ਹੈਗੀ ਤਾਂ ਇਹ ਅਚਾਰ ਜਿਹੜਾ ਹੈਗਾ ਬਣਾ ਕੇ ਜ਼ਰੂਰ ਰੱਖਿਓ ਤੇ ਬਹੁਤ ਹੀ ਵਧੀਆ ਜਿਹੜਾ ਹੈਗਾ ਅਲੱਗ ਫਲੇਵਰ ਦਾ ਬਣਦਾ। ਇਹਨੂੰ ਤੁਸੀਂ ਪਰੌਂਠੇ ਦੇ ਨਾਲ ਖਾਓਗੇ ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ ਇਹ। ਇਸ ਦੇ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, HK Punjabi kitchen ਦੇ ਨਾਲ ਜੁੜਿਆ ਰਹੋ। ਅਬ ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ, ਜਿਹਦੇ ਵਿੱਚ ਤੁਹਾਨੂੰ ਆਪਾਂ ਹੋਰ ਚੀਜ਼ ਜਾਂ ਨਾਸ਼ਤਾ ਬਣਾ ਕੇ ਦਿਖਾਵਾਂਗੇ।